ਹਾਂ, ਸਾਰੇ ਸਾਰਿਆਂ ਦੀ ਤੁਸੀਂ ਤੇ ਫਿਰ
ਬਾਪੂ ਜੀ, ਬਾਪੂ ਜੀ ਬੋਲਣਗੇ, ਆਪਾਂ ਤਾਂ ਫਿਲਮ ਹੈ।
ਇਜਾਜ਼ਤ?
ਪਲੀਜ਼।
ਹਾਂ, ਪਲੀਜ਼ ਪਲੀਜ਼ ਪਲੀਜ਼।
ਲਓ ਜੀ, ਵਾਹਿਗੁਰੂ ਜੀ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਠ ਸਾਲਾਂ ਦੇ ਵਿੱਚ ਪਹਿਲੀ ਵਾਰੀ ਇਹੋ ਜਿਹੇ ਐਕਟਰ ਦੇਖੇ ਆ ਤੇ ਆਹ ਜਿਹੜਾ ਕਾਕਾ ਖੜਾ ਹੈ, ਮੈਂ ਸਿਰ ਝੁਕਦਾ ਹੈ ਸਾਰਾ।
ਅਰੇ
ਨਹੀਂ ਨਹੀਂ, ਮੈਂ ਸਿਰ ਝੁਕਾਉਣਾ, ਕਲਾਕਾਰੀ ਜੋ ਕੀਤੀ ਹੈ, it's honest. ਮੈਂ ਇਹੋ ਜਿਹੀ ਬਿਊਟੀਫੁਲ ਫਿਲਮ, ਐਡੀ ਵਧੀਆ ਪਿਕਚਰ ਆਪਣੇ ਸੱਠ ਸਾਲਾਂ 'ਚ ਨਹੀਂ ਦੇਖੀ। ਕਮਾਲ ਕੀਤੀ ਪਈ ਹੈ। ਮਤਲਬ ਅਹ, ਕੀ ਸ਼ਬਦ ਨਹੀਂ ਹੁੰਦੇ ਕਈ ਵਾਰੀ, ਮੇਰੇ ਕੋਲ ਅਲਫਾਜ਼ ਹੈ, ਪਰ ਨਾ ਸਾਰਿਆਂ ਨੂੰ ਰੱਬ ਤਰੱਕੀ ਬਖਸ਼ੇ, ਲੰਬੀਆਂ ਉਮਰਾਂ ਬਖਸ਼ੇ। ਮਹਾਰਾਜ ਕਮਾਲ ਕਰ। ਬੀਬਾ ਜੀ ਧੰਨ ਧੰਨ, ਕਮਾਲ ਹੀ ਕੀਤੀ ਪਈ, ਮਤਲਬ ਸ਼ਬਦ ਕੋਈ ਨਹੀਂ ਹੈਗੇ। ਇਹ ਮਹਾਰਾਜ ਜੀ, ਤੁਹਾਡਾ ਸਾਰਿਆਂ ਦਾ ਪ੍ਰਤਾਪ ਹੈ, ਤੁਹਾਡੇ ਚੈਨਲ ਵਾਲਿਆਂ ਦਾ, ਪ੍ਰੈਸ ਵਾਲਿਆਂ ਦਾ। ਤੁਸੀਂ ਪੰਜਾਬੀ ਸਿਨੇਮੇ ਨੂੰ ਐਡਾ ਵੱਡਾ ਬਣਾਤਾ ਤੇ ਅੱਜ ਇਹੋ ਜਿਹੇ ਕਲਾਕਾਰ ਮਿਲੇ ਨੇ। ਰੱਬ ਇਹਨਾਂ ਨੂੰ ਤਰੱਕੀਆਂ ਬਖਸ਼ੇ। ਦੂਜੇ ਦੀ ਖੁਸ਼ੀ 'ਚ, ਦੂਜੇ ਦੇ ਅ, ਤਰੱਕੀ 'ਚ ਜੇ ਆਪਾਂ ਖੁਸ਼ੀ ਮਨਾਵਾਂਗੇ ਨਾ, ਤੇ ਤੁਸੀਂ ਆਪ ਦੇਖੋ ਤੁਹਾਡੇ ਆਪਣੇ ਕਿਰਦਾਰ ਕਿੱਡੇ ਵੱਡੇ ਨੇ। ਵਾਹ ਵਾਹ ਵਾਹ, ਕੀ ਬਾਤ ਹੈ, ਵੈਰੀ ਬੱਲੇ ਬੱਲੇ ਬੱਲੇ, ਗੋਡ ਬਲੈਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕੀ ਫਤਿਹ।
ਬਾਪੂ ਜੀ, ਮੈਂ ਕਿਹਾ ਬਾਪੂ ਜੀ, ਤੁਹਾਡਾ ਬੇੜਾ ਯਾਦ ਕਰਾਦਾ, ਪਿੰਡ 'ਚ ਕੋਈ ਹੀਰ ਨਹੀਂ ਜੰਮਣ ਦੇਣੀ।
ਮੈਂ ਗੱਲ ਕਰ ਰਿਹਾ ਸੀ, ਇੱਕੋ ਫਿਲਮ ਸੀ ਬਦਲਾ ਜੱਟੀ ਦਾ, ਜਿਹਦੇ ਵਿੱਚ ਜੰਗ ਸਿੰਘ ਨੇ ਰੋਲ ਕੀਤਾ ਸੀ। ਅੱਜ ਉਸ ਤੋਂ ਬਾਅਦ ਇੱਕ ਕੈਰੈਕਟਰ ਦੇਖਿਆ ਜਿਹਨੇ ਜੰਗ ਸਿੰਘ ਤੋਂ ਵੀ ਉੱਤੇ ਰੋਲ ਕੀਤਾ। ਐਡਾ ਵੱਡਾ ਐਕਟਰ ਦੇਖਿਆ ਜਿਹੜਾ ਮੈਂ ਕਹਿੰਦਾ ਵੀ ਇਹ ਪੰਜਾਬ ਦੀ ਧਰਤੀ ਨੂੰ ਬਾਹਰ ਹੈ ਕਿ ਪੰਜਾਬ ਦੀ ਧਰਤੀ ਦੇ ਵਿੱਚ ਇਹੋ ਜਿਹੇ ਕਲਾਕਾਰ, ਇਹੋ ਜਿਹੀਆਂ ਸਾਡੀਆਂ ਧੀਆਂ ਭੈਣਾਂ ਕੰਮ ਕਰ ਰਹੀਆਂ ਨੇ। ਮੇਰੇ ਕੋਲ ਸ਼ਬਦ ਹੀ ਹੈ ਨਹੀਂ ਭਾਈ ਜੀ ਤੁਹਾਡੇ ਅਲਫਾਜ਼ ਦੇ ਵੀ, ਇਸ ਤੋਂ ਵੱਡੀ ਫਿਲਮ ਨਹੀਂ ਬਣ ਸਕਦੀ। ਫਿਲਮਾਂ ਇਹ ਨੇ। ਬੋਲੀ ਦੇਖੋ ਤੁਸੀਂ, ਕਿੰਨੀ ਠੇਠ ਪੰਜਾਬੀ ਬੋਲੀ ਹੈ ਹਰੇਕ ਬੱਚੇ ਦੀ ਹੈ ਜੀ। ਟੇਕਿੰਗ ਦੇਖੋ, ਐਕਟਿੰਗ ਦੇਖੋ, ਚਾਲ ਢਾਲ ਦੇਖੋ, ਦੇਖਣ ਦਾ ਢੰਗ ਦੇਖੋ। ਇਹੋ ਜਿਹੀ ਅੱਖਾਂ ਘੁੰਮਦੀਆਂ ਸਕਰੀਨ ਤੇ, ਸਕਰੀਨ ਹੀ ਸ਼ਰਮਾ ਜਾਂਦਾ। ਮੇਰੇ ਕੋਲ ਹੋਰ ਕੋਈ ਸ਼ਬਦ ਹੈ? ਧੰਨਵਾਦ, ਬਹੁਤ ਬਹੁਤ ਧੰਨਵਾਦ। Thank you sir.
Thank you ਬਾਪੂ ਜੀ, thank you so much.